ਵਿਵਾਦਾਂ ਵਿੱਚ ਘਿਰੇ ਪੰਜਾਬ ਦੇ ਨਵੇਂ ਏਜੀ ਵਿਨੋਦ ਘਈ, ਨਿਯੁਕਤੀ ਹੁੰਦਿਆਂ ਹੀ ਮਚਿਆ ਘਮਾਸਾਨ। ਸੁਮੇਧ ਸੈਣੀ ਤੋਂ ਲੈ ਕੇ ਰਾਮ ਰਹੀਮ ਤੱਕ ਦਾ ਲੜ ਰਹੇ ਕੇਸ। ਪੰਜਾਬ ਦੇ ਨਵੇਂ ਐਡਵੋਕੇਟ ਜਨਰਲ ਵਿਨੋਦ ਘਈ ਦੀ ਨਿਯੁਕਤੀ ਹੁੰਦੇ ਹੀ ਘਮਾਸਾਨ ਮਚ ਗਿਆ। ਵਿਰੋਧੀ ਧਿਰਾਂ ਦੇ ਨਾਲ-ਨਾਲ ਸਮਾਜ ਸੇਵੀਆਂ ਤੇ ਸਿੱਖ ਜਥੇਬੰਦੀਆਂ ਵੀ ਇਸ ਨਿਯੁਕਤੀ ਨੂੰ ਲੈ ਕੇ ਸਰਕਾਰ ਨੂੰ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿਸ ਵਿਨੋਦ ਘਈ ਨੂੰ ਪੰਜਾਬ ਸਰਕਾਰ ਦਾ ਐਡਵੋਕੇਟ ਜਨਰਲ ਬਣਾਇਆ ਗਿਆ, ਉਹ ਸੁਮੇਧ ਸੈਣੀ ਤੋਂ ਲੈ ਕੇ ਰਾਮ ਰਹੀਮ ਤੱਕ ਦੇ ਵਕੀਲ ਰਹਿ ਚੁੱਕੇ ਨੇ। ਪੰਜਾਬ ਦੇ ਜਿੰਨੇ ਵਿਵਾਦਤ ਕੇਸ ਨੇ, ਇਹਨਾਂ ਸਾਰੇ ਕੇਸਾਂ ਦੇ ਵਿੱਚ ਆਰੋਪੀਆਂ ਦੀ ਪੈਰਵੀ ਵਿਨੋਦ ਘਈ ਕਰ ਚੁੱਕੇ ਨੇ। ਚਾਹੇ ਉਹ ਬੇਅਦਬੀ ਕੇਸ ਦੇ ਵਿੱਚ ਘਿਰੇ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਦਾ ਕੇਸ ਹੋਵੇ ਜਾਂ ਫਿਰ ਆਪ ਸਰਕਾਰ ਦੇ ਬਰਖਾਸਤ ਮੰਤਰੀ ਵਿਜੇ ਸਿੰਗਲਾ ਦਾ ਕੇਸ ਹੋਵੇ। ਵਿੱਕੀ ਮਿੱਡੂਖੇੜਾ ਦੇ ਕਤਲ ਕੇਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮੈਨੇਜਰ ਸ਼ਗਨਪ੍ਰੀਤ ਦੀ ਪੈਰਵੀ ਵੀ ਵਿਨੋਦ ਘਈ ਕਰ ਰਹੇ ਨੇ। ਅਜਿਹੇ ਵਿੱਚ ਵਿਨੋਦ ਘਈ ਦੀ ਨਿਯੁਕਤੀ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਖਾਸ ਗੱਲ ਇਹ ਹੈ ਕਿ ਹਰ ਵੱਡੇ ਕੇਸ ਦੇ ਵਿੱਚ ਇਹ ਵਕੀਲ ਸਰਕਾਰ ਦੇ ਖਿਲਾਫ ਹੀ ਲੜਿਆ, ਪਰ ਹੁਣ ਉਹਨਾਂ ਨੂੰ ਪੰਜਾਬ ਸਰਕਾਰ ਦਾ ਵਕੀਲ ਬਣਾਇਆ ਗਿਆ। ਜੇਕਰ ਵਿਨੋਦ ਘਈ ਦੇ ਵਿਵਾਦਿਤ ਕੇਸਾਂ ਦੀ ਗੱਲ ਕਰੀਏ ਤਾਂ ਬੇਅਦਬੀ ਮਾਮਲੇ ਦੇ ਵਿੱਚ ਰਾਮ ਰਹੀਮ ਦੇ ਵਕੀਲ ਨੇ, ਪੰਚਕੂਲਾ ਹਿੰਸਾ ਦੇ ਵਿੱਚ ਡੇਰੇ ਦੇ ਵਕੀਲ ਨੇ, ਕੈਬਨਿਟ ਚੋਂ ਕੱਢੇ ਗਏ ਮੰਤਰੀ ਡਾਕਟਰ ਵਿਜੇ ਇੰਦਰ ਸਿੰਗਲਾ ਦੇ ਵਕੀਲ ਨੇ, ਸਾਬਕਾ ਮੰਤਰੀ ਭਾਰਤ ਭੂਸ਼ਣ ਦੇ ਵਕੀਲ ਨੇ, ਸਾਬਕਾ ਡੀਜੀਪੀ ਸੁਮੇਧ ਸੈਣੀ ਦਾ ਕੇਸ ਲੜ ਚੁੱਕੇ ਨੇ, ਮਿੱਡੂਖੇੜਾ ਕਤਲ ਕੇਸ ਦੇ ਵਿੱਚ ਸ਼ਗਨਪ੍ਰੀਤ ਦੀ ਪੈਰਵੀ ਕਰ ਰਹੇ ਨੇ, ਰੇਪ ਮਾਮਲੇ ਦੇ ਵਿੱਚ ਸਿਮਰਜੀਤ ਬੈਂਸ ਦੇ ਵਕੀਲ ਵੀ ਘਈ ਹੀ ਨੇ। ਇੰਨਾ ਹੀ ਨਹੀਂ, ਘਈ ਦਿੱਲੀ ਦੇ ਭਾਜਪਾ ਆਗੂ ਤੇਜਿੰਦਰ ਬੱਗਾ ਦੇ ਵੀ ਵਕੀਲ ਨੇ। ਸੁਣਨ ਵਿੱਚ ਇਹ ਵੀ ਆਇਆ ਕਿ ਸਾਬਕਾ ਕੈਬਨਿਟ ਮੰਤਰੀ ਸੰਗਤ ਸਿੰਘ ਗਿਲਜੀਆਂ ਨੂੰ ਅਗਾਊਂ ਜ਼ਮਾਨਤ ਵੀ ਘਈ ਸਾਹਿਬ ਦੀ ਮਿਹਰਬਾਨੀ ਦੇ ਨਾਲ ਹੀ ਮਿਲੀ ਹੈ। ਇਸ ਨੂੰ ਲੈ ਕੇ ਬਲਜੀਤ ਸਿੰਘ ਦਾਦੂਵਾਲ ਨੇ ਸਵਾਲ ਚੁੱਕੇ ਨੇ।
ਪੰਜਾਬ ਸਰਕਾਰ ਦੇ ਵੱਲੋਂ ਅੱਜ ਫੈਸਲਾ ਲਿਆ ਗਿਆ ਕਿ Advocate General Punjab and Haryana High Court, ਜਿੱਥੋਂ ਅਨਮੋਲ ਰਤਨ ਸਿੱਧੂ ਨੇ ਆਪਣਾ ਅਸਤੀਫਾ ਦਿੱਤਾ ਤੇ ਉਹਦੀ ਜਗ੍ਹਾ ਦੇ ਉੱਪਰ ਐਡਵੋਕੇਟ ਵਿਨੋਦ ਘਈ ਨੂੰ ਐਡਵੋਕੇਟ ਜਨਰਲ ਲਾਇਆ ਜਾਊਗਾ। ਪੰਜਾਬ ਵਾਸੀਓ, ਮੈਂ ਅਪੀਲ ਕਰਨੀ ਚਾਹੁੰਦਾ ਕਿ ਤੁਹਾਨੂੰ ਪਤਾ ਹੋਵੇਗਾ ਕਿ ਵਿਨੋਦ ਘਈ ਕੌਣ ਹੈ। ਇਹ ਵਿਨੋਦ ਘਈ ਡੇਰਾ ਸਿਰਸਾ ਮੁਖੀ ਤੇ ਉਹਦੇ ਪੈਰੋਕਾਰਾਂ ਦਾ ਹਾਈ ਕੋਰਟ ਦੇ ਵਿੱਚ ਵਕੀਲ ਹੈ। ਬਰਗਾੜੀ ਬੇਅਦਬੀ ਕਾਂਡ ਦੇ ਦੋਸ਼ੀ, ਬਹਿਬਲ ਕਾਂਡ ਦੇ ਦੋਸ਼ੀ, ਕੋਟਕਪੂਰੇ ਦੇ ਦੋਸ਼ੀ, ਜਿਨ੍ਹਾਂ ਦੇ ਕੇਸ ਫੈਸਲੇ ਅਧੀਨ ਨੇ Punjab and Haryana High Court ਦੇ ਅੰਦਰ, ਉਹਨਾਂ ਦਾ ਵਕੀਲ ਕੌਣ ਹੈ? ਵਿਨੋਦ ਘਈ। ਅੱਜ ਪੰਜਾਬ ਸਰਕਾਰ ਵੱਲੋਂ ਸਿੱਧੇ ਤੌਰ ਤੇ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਐਡਵੋਕੇਟ ਜਨਰਲ ਲਾ ਦਿੱਤਾ। ਆਹੀ ਕਸਰ ਬਾਕੀ ਰਹਿ ਗਈ ਸੀ। ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੇ ਸੁਪਰ ਸੀਐਮ ਕੇਜਰੀਵਾਲ ਸਾਹਿਬ, ਤੁਸੀਂ ਕਹਿੰਦੇ ਸੀ ਚੌਵੀ ਘੰਟਿਆਂ 'ਚ ਇਨਸਾਫ ਦਿਆਂਗੇ ਬਰਗਾੜੀ ਬੇਅਦਬੀ ਕਾਂਡ ਦਾ।
ਅਜੇ ਤੱਕ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਹੋ। ਇਨਸਾਫ ਤਾਂ ਕੀ ਦੇਣਾ ਸੀ, ਜਿਹੜੇ ਉਸ ਇਨਸਾਫ ਦੇ ਖਿਲਾਫ ਹਰਿਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਕੇਸ ਲੜ ਰਹੇ ਆ ਦੋਸ਼ੀਆਂ ਦੇ, ਉਹਨਾਂ ਨੂੰ ਐਡਵੋਕੇਟ ਜਨਰਲ ਲਾ ਦਿੱਤਾ। ਅਸੀਂ ਇਨਸਾਫ ਦੀ ਉਮੀਦ ਕਿੱਥੋਂ ਰੱਖਾਂਗੇ? ਪੰਜਾਬ ਵਾਸੀਓ, ਇਹ ਵਿਨੋਦ ਘਈ ਉਹ ਵਕੀਲ ਹੈ ਜਿਹੜਾ ਬਰਗਾੜੀ ਬੇਅਦਬੀ ਕਾਂਡ ਦੇ ਦੋਸ਼ੀਆਂ ਦਾ ਵਕੀਲ ਹੈ ਹਾਈ ਕੋਰਟ ਦੇ ਅੰਦਰ। ਕੀ ਹੁਣ ਉਹ ਸਾਨੂੰ ਇਨਸਾਫ ਦੇਗਾ? ਐਡਵੋਕੇਟ ਜਨਰਲ ਲਾ ਦਿੱਤਾ ਕਿ ਉਹ ਸਾਡੇ ਬੇਅਦਬੀ ਦੇ ਇਨਸਾਫ ਦੇ ਕੇਸ ਲੜੇਗਾ? ਅੱਜ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀਓ ਤੇ ਸੁਪਰ ਸੀਐਮ ਕੇਜਰੀਵਾਲ ਸਾਹਿਬ ਜੀਓ, ਐਵੇਂ ਨਹੀਂ ਸੰਗਰੂਰ ਦੇ ਲੋਕਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਤੁਹਾਨੂੰ ਜਿਮਨੀ ਚੋਣ ਮੈਂਬਰ ਆਫ ਪਾਰਲੀਮੈਂਟ 'ਚ ਸੀਸਾ ਦਿਖਾ ਦਿੱਤਾ, ਤਾਂ ਹੀ ਦਿਖਾਇਆ ਕਿ ਤੁਸੀਂ ਪੰਜਾਬ ਨਾਲ ਕੀਤੇ ਸਾਰੇ ਵਾਅਦਿਆਂ ਤੋਂ ਭੱਜ ਰਹੇ ਹੋ, ਮੁਨਕਰ ਹੋ ਰਹੇ ਹੋ। ਬਾਕੀ ਸਾਰਾ ਕੁਝ ਤਾਂ ਪੰਜਾਬ ਦੇ ਲੋਕ ਜਰ ਲੈਂਦੇ, ਪਰ ਬਰਗਾੜੀ ਬੇਅਦਬੀ ਕਾਂਡ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਇਹ ਪੰਜਾਬ ਦੇ ਲੋਕ ਨਹੀਂ ਜਰਨਗੇ, ਚਾਹੇ ਸਿੱਖ ਚਾਹੇ ਗੈਰ ਸਿੱਖ। ਜਿਹੜਾ ਸੰਗਰੂਰ 'ਚ ਸ਼ੀਸ਼ਾ ਤੁਹਾਨੂੰ ਦਿਖਾਇਆ, ਉਹ ਪੂਰੇ ਪੰਜਾਬ ਦੇ ਵਿੱਚ ਦਿਖਾਉਣਗੇ। ਅਜੇ ਵੀ ਸਮਾਂ ਤੁਹਾਡੇ ਕੋਲ ਕਿ ਡੇਰਾ ਸਿਰਸਾ ਮੁਖੀ ਦੇ ਵਕੀਲ ਨੂੰ ਐਡਵੋਕੇਟ ਜਨਰਲ ਦੀ ਪੋਸਟ ਤੇ ਨਾ ਲਾਓ, ਇਹਨੂੰ ਪੰਜਾਬ ਪ੍ਰਵਾਨ ਨਹੀਂ ਕਰੇਗਾ। ਆਉਣ ਵਾਲੇ ਦਿਨਾਂ ਦੇ ਅੰਦਰ ਇਹ ਤੁਹਾਡੀ ਚਿੰਗਾੜੀ ਲਾਈ ਹੋਈ ਭਾਂਬੜ ਬਣੇਗੀ, ਤੁਹਾਨੂੰ ਇਹਦਾ ਵਿਰੋਧ ਝੱਲਣਾ ਪਵੇਗਾ। ਤੇ ਜਿਹਨੂੰ ਤੁਸੀਂ ਐਡਵੋਕੇਟ ਜਨਰਲ ਲਾ ਰਹੇ ਆ ਡੇਰਾ ਸਿਰਸਾ ਮੁਖੀ ਤੇ ਉਹਦੇ ਪੈਰੋਕਾਰ ਜਿਹੜੇ ਦੋਸ਼ੀ ਆ ਬਰਗਾੜੀ ਬੇਅਦਬੀ ਕਾਂਡ ਦੇ, ਉਹਨਾਂ ਦੇ ਵਕੀਲ ਨੂੰ, ਇਹਨੂੰ ਬਹਾਦਰ ਪੰਜਾਬੀ ਜਿਹੜੇ ਆ, ਗੁਰੂ ਕੇ ਸਿੱਖ ਤੇ ਗੈਰ ਸਿੱਖ ਜਿਹੜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਸਥਾ ਰੱਖਦੇ ਆ, ਉਹ ਬਰਦਾਸ਼ਤ ਨਹੀਂ ਕਰਨਗੇ, ਨਹੀਂ ਕਰਨਗੇ।
ਇੰਨਾ ਹੀ ਨਹੀਂ, ਵਿਨੋਦ ਘਈ ਦੀਆਂ ਤਸਵੀਰਾਂ ਭਾਜਪਾ ਨੇਤਾਵਾਂ ਦੇ ਨਾਲ ਵੀ ਸਾਹਮਣੇ ਆ ਰਹੀਆਂ ਨੇ। ਇੱਕ ਤਸਵੀਰ ਵਿੱਚ ਉਹ ਭਾਜਪਾ ਨੇਤਾ ਕਿਰਨ ਖੇਰ ਦੇ ਨਾਲ ਦਿਖਾਈ ਦਿੱਤੇ ਨੇ। ਇਸ ਫੋਟੋ ਦੇ ਵਿੱਚ ਕਿਰਨ ਖੇਰ ਨੇ ਹੀ ਆਪਣੀ Coffee with Kiran my city my people ਦੇ ਨਾਮ ਤੇ ਟਵੀਟ ਕੀਤਾ ਹੈ, ਜਿਸ ਦੇ ਵਿੱਚ ਐਡਵੋਕੇਟ ਘਈ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਨਾਲ ਬੈਠੇ ਦਿਖਾਈ ਦੇ ਰਹੇ ਨੇ। ਦੂਜੇ ਪਾਸੇ ਘਈ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਚੁਣਿਆ ਗਿਆ, ਸਰਕਾਰ ਨੇ ਉਹਨਾਂ ਨੂੰ ਖੁਦ ਹੀ ਅਪਰੋਚ ਕੀਤਾ।
ਅ, ਪਹਿਲਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਸ਼੍ਰੀ ਕੇਜਰੀਵਾਲ ਜੀ ਦਾ, ਚੀਫ ਆਮ ਆਦਮੀ ਪਾਰਟੀ ਦੇ, ਭਗਵੰਤ ਮਾਨ ਜੀ ਦਾ, ਚੀਫ ਮਿਨਿਸਟਰ ਪੰਜਾਬ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਨੂੰ ਇਸ ਪੋਸਟ ਦੀ ਰਿਸਪੌਂਸਿਬਿਲਟੀ ਦਿੱਤੀ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ ਬਿਲਕੁਲ ਮੈਰਿਟ ਤੇ ਹੈ। ਮੈਂ ਕਿਸੇ ਪਾਰਟੀ ਦੇ, ਕਿਸੇ ਵੀ ਪਾਰਟੀ ਦੇ ਕਿਸੇ ਬੰਦੇ ਨੂੰ ਜਾਣਦਾ ਨਹੀਂ, ਆਮ ਆਦਮੀ ਨਹੀਂ, ਕਿਸੇ ਵੀ ਪਾਰਟੀ ਦੇ। ਸੋ ਇਹ ਕ੍ਰੈਡੀਬਿਲਟੀ ਪਾਰਟੀ ਦੀ ਹੈ, ਜਿਸ ਪਾਰਟੀ ਨੇ ਮੈਨੂੰ out of merit, they they thought that he is a person who can be picked up on merits. I was called by the party. ਮੈਂ ਤੁਹਾਨੂੰ ਦੱਸਣਾ ਚਾਹਾਂਗਾ, I never approached anybody, the party called me on merits ਔਰ ਪਾਰਟੀ ਨੇ ਮੈਨੂੰ ਮੈਰਿਟ ਤੇ ਬੁਲਾ ਕੇ and they have thought of appointing me as Advocate General ਤੇ ਐਡੀ ਵੱਡੀ ਰਿਸਪੌਂਸਿਬਿਲਟੀ ਦਿੱਤੀ ਹੈ। ਜਿਹੜੀ ਉਹਨਾਂ ਨੇ ਰਿਸਪੌਂਸਿਬਿਲਟੀ ਦਿੱਤੀ ਹੈ ਤੇ ਜਿਹੜੀ ਪਾਰਟੀ ਦੀ ਆਈਡੀਓਲੋਜੀ ਹੈ ਕਰਪਸ਼ਨ ਫ੍ਰੀ ਸਰਕਾਰ ਦੀ, I will try to put forth that in the judiciary also. ਔਰ ਜੋ ਪਾਲਿਸੀਜ਼ ਜਿਹੜੀਆਂ ਹੈਗੀਆਂ ਪਾਰਟੀ ਦੀਆਂ ਜਾਂ ਪਾਲਿਸੀ ਸਾਡੀ ਸਰਕਾਰ ਦੀ ਪੰਜਾਬ ਦੀਆਂ, ਉਹ ਮੈਂ ਕੋਸ਼ਿਸ਼ ਕਰੂੰਗਾ ਵੀ ਕੋਰਟ ਦੇ ਵਿੱਚ ਵੀ ਅਸੀਂ ਪੁੱਟ ਫੋਰਥ ਕਰੀਏ।
ਚੈਲੰਜਸ ਬਹੁਤ ਨੇ ਜੀ, ਪੰਜਾਬ ਬਾਰਡਰ ਸਟੇਟ ਹੈ ਔਰ ਅਦਾਲਤਾਂ ਵਿੱਚ ਮਾਮਲੇ ਬੜੇ ਹਾਈ ਪ੍ਰੋਫਾਈਲ ਨੇ।
ਦੇਖੋ, ਤੇਤੀ ਸਾਲ ਹੋ ਗਏ ਚੈਲੰਜਸ ਹੀ ਕਰ ਰਹੇ ਹਾਂ face। As far as challenges in Punjab are concerned, ਜਿੱਥੇ ਤਾਈਂ ਕੋਰਟ ਦੀ ਗੱਲ ਹੈ, ਤੁਹਾਨੂੰ ਮੈਂ ਯਕੀਨ ਦਿਲਾਨਾ ਤੇ ਸਰਕਾਰ ਨੇ ਜਿਹੜੀ ਰਿਸਪੌਂਸਿਬਿਲਿਟੀ ਦਿੱਤੀ ਉਹ ਪੂਰੀ ਤਰ੍ਹਾਂ ਨਿਭਾਵਾਂਗਾ। ਔਰ ਮੈਨੂੰ ਪਤਾ ਹੈ ਜੋ ਅੱਜ ਤਾਈਂ ਪਾਲਿਸੀਜ਼ ਹੋਈਆਂ, ਜਿਹੜਾ ਡਿਸੀਜਨ ਹੋਏ ਹੈ, they are up to mark. And ਤੁਹਾਨੂੰ ਮੈਂ ਦੱਸਿਆ ਪਾਰਟੀ ਦੀ ਆਈਡੀਓਲੋਜੀ ਜਿਹੜੀ ਕਰਪਸ਼ਨ ਫਰੀ, ਔਰ ਮੈਨੂੰ ਮੈਰਿਟ ਤੇ ਬੁਲਾਣਾ, ਤੁਸੀਂ ਪੁੱਛ ਸਕਦੇ ਹੋ ਕਿਸੇ ਨੂੰ ਹਾਈ ਕੋਰਟ 'ਚ। ਪਹਿਲਾਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਸ਼੍ਰੀ ਕੇਜਰੀਵਾਲ ਜੀ ਦਾ, ਚੀਫ ਆਮ ਆਦਮੀ ਪਾਰਟੀ ਦੇ, ਭਗਵੰਤ ਮਾਨ ਜੀ ਦਾ, ਚੀਫ ਮਿਨਿਸਟਰ ਪੰਜਾਬ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਨੂੰ ਇਸ ਪੋਸਟ ਦੀ ਰਿਸਪੌਂਸਿਬਿਲਟੀ ਦਿੱਤੀ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ ਬਿਲਕੁਲ ਮੈਰਿਟ ਤੇ ਹੈ। ਮੈਂ ਕਿਸੇ ਪਾਰਟੀ ਦੇ, ਕਿਸੇ ਵੀ ਪਾਰਟੀ ਦੇ ਕਿਸੇ ਬੰਦੇ ਨੂੰ ਜਾਣਦਾ ਨਹੀਂ, ਆਮ ਆਦਮੀ ਨਹੀਂ, ਕਿਸੇ ਵੀ ਪਾਰਟੀ ਦੇ। ਸੋ ਇਹ ਕ੍ਰੈਡੀਬਿਲਟੀ ਪਾਰਟੀ ਦੀ ਹੈ, ਜਿਸ ਪਾਰਟੀ ਨੇ ਮੈਨੂੰ out of merit, they they thought that he is a person who can be picked up on merits. I was called by the party. ਮੈਂ ਤੁਹਾਨੂੰ ਦੱਸਣਾ ਚਾਹਾਂਗਾ, I never approached anybody, the party called me on merits. ਔਰ ਪਾਰਟੀ ਨੇ ਮੈਨੂੰ ਮੈਰਿਟ ਤੇ ਬੁਲਾ ਕੇ and they have thought of appointing me as Advocate General, ਤੇ ਐਡੀ ਵੱਡੀ ਰਿਸਪੌਂਸਿਬਿਲਟੀ ਦਿੱਤੀ ਹੈ। ਜਿਹੜੀ ਉਹਨਾਂ ਨੇ ਰਿਸਪੌਂਸਿਬਿਲਟੀ ਦਿੱਤੀ ਹੈ ਤੇ ਜਿਹੜੀ ਪਾਰਟੀ ਦੀ ਆਈਡੀਓਲੋਜੀ ਹੈ ਕਰਪਸ਼ਨ ਫ੍ਰੀ ਸਰਕਾਰ ਦੀ, I will try to put forth that in the judiciary also. ਔਰ ਜੋ ਪਾਲਿਸੀਜ਼ ਜਿਹੜੀਆਂ ਹੈਗੀਆਂ ਪਾਰਟੀ ਦੀਆਂ ਜਾਂ ਪਾਲਿਸੀ ਸਾਡੀ ਸਰਕਾਰ ਦੀ ਪੰਜਾਬ ਦੀਆਂ, ਉਹ ਮੈਂ ਕੋਸ਼ਿਸ਼ ਕਰੂੰਗਾ ਵੀ ਕੋਰਟ ਦੇ ਵਿੱਚ ਵੀ ਅਸੀਂ ਪੁੱਟ ਫੋਰਥ ਕਰੀਏ।
ਚੈਲੰਜਸ ਬਹੁਤ ਨੇ ਜੀ, ਪੰਜਾਬ ਬਾਰਡਰ ਸਟੇਟ ਹੈ ਔਰ ਅਦਾਲਤਾਂ ਵਿੱਚ ਮਾਮਲੇ ਬੜੇ ਹਾਈ ਪ੍ਰੋਫਾਈਲ ਨੇ।
ਦੇਖੋ, ਤੇਤੀ ਸਾਲ ਹੋ ਗਏ ਚੈਲੰਜਸ ਹੀ ਕਰ ਰਹੇ ਹਾਂ face। As far as challenges in Punjab are concerned, ਜਿੱਥੇ ਤਾਈਂ ਕੋਰਟ ਦੀ ਗੱਲ ਹੈ, ਤੁਹਾਨੂੰ ਮੈਂ ਯਕੀਨ ਦਿਲਾਨਾ ਤੇ ਸਰਕਾਰ ਨੇ ਜਿਹੜੀ ਰਿਸਪੌਂਸਿਬਿਲਟੀ ਦਿੱਤੀ ਉਹ ਪੂਰੀ ਤਰ੍ਹਾਂ ਨਿਭਾਵਾਂਗਾ। ਔਰ ਮੈਨੂੰ ਪਤਾ ਹੈ ਜੋ ਅੱਜ ਤਾਈਂ ਪਾਲਿਸੀਜ਼ ਹੋਈਆਂ, ਜਿਹੜਾ ਡਿਸੀਜਨ ਹੋਏ ਹੈ, they are up to mark. And ਤੁਹਾਨੂੰ ਮੈਂ ਦੱਸਿਆ ਪਾਰਟੀ ਦੀ ਆਈਡੀਓਲੋਜੀ ਜਿਹੜੀ ਕਰਪਸ਼ਨ ਫ੍ਰੀ, ਔਰ ਮੈਨੂੰ ਮੈਰਿਟ ਤੇ ਬੁਲਾਣਾ, ਤੁਸੀਂ ਪੁੱਛ ਸਕਦੇ ਹੋ ਕਿਸੇ ਨੂੰ ਹਾਈ ਕੋਰਟ 'ਚ ਕਿ ਮੈਨੂੰ ਸਿਰਫ ਉਹਨਾਂ ਨੇ ਮੈਰਿਟ ਤੇ ਐਡਵੋਕੇਟ ਜਨਰਲ ਬਣਾਇਆ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਦੋਨਾਂ ਦਾ, ਕੇਜਰੀਵਾਲ ਜੀ ਦਾ ਤੇ ਭਗਵੰਤ ਮਾਨ ਜੀ ਨੇ ਜਿਹੜਾ ਮੇਰੇ ਤੇ ਰਿਪੋਜ਼ ਕੀਤਾ ਕੌਨਫੀਡੈਂਸ, ਉੱਤੇ ਪੂਰਾ ਉਤਰਾਂ।
ਭਾਜਪਾ ਨੇਤਾ ਸੁਨੀਲ ਜਾਖੜ ਨੇ ਵੀ ਘਈ ਦੀ ਨਿਯੁਕਤੀ ਦੇ ਉੱਤੇ ਸਵਾਲ ਚੱਕਦੇ ਹੋਏ ਕਿਹਾ ਕਿ ਭਗਵੰਤ ਮਾਨ ਵੀ ਪਿਛਲੀ ਚੰਨੀ ਸਰਕਾਰ, ਜੋ ਕਿ ਕਾਂਗਰਸ ਸਰਕਾਰ ਸੀ, ਉਸ ਦੇ ਰਾਹ ਦੇ ਉੱਤੇ ਚੱਲ ਪਈ ਹੈ। ਪਹਿਲਾਂ ਡੀਜੀਪੀ, ਫਿਰ ਏਜੀ ਨੂੰ ਹਟਾਇਆ ਗਿਆ, ਉਸੇ ਸਕ੍ਰਿਪਟ ਨੂੰ ਫੋਲੋ ਕੀਤਾ ਜਾ ਰਿਹਾ, ਸਿਰਫ ਕਰੈਕਟਰ ਚੇਂਜ ਹੋਏ ਨੇ। ਕੁਝ ਵੀ ਹੋਵੇ, ਪੰਜਾਬ ਨੂੰ ਹੀ ਭੁਗਤਣਾ ਪੈ ਰਿਹਾ। ਤੁਹਾਨੂੰ ਦੱਸ ਦਈਏ, ਐਡਵੋਕੇਟ ਜਨਰਲ ਅਨਮੋਲ ਰਤਨ ਸਿੱਧੂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅਸਤੀਫਾ ਦਿੱਤਾ ਸੀ। ਉਹਨਾਂ ਦਾ ਅਸਤੀਫਾ ਕੱਲ੍ਹ ਕੰਟਕ ਕੀਤਾ ਗਿਆ, ਜਦੋਂ ਕਿ ਅਸਤੀਫਾ ਉਹਨਾਂ ਨੇ ਉੱਨੀ ਜੁਲਾਈ ਨੂੰ ਹੀ ਦੇ ਦਿੱਤਾ ਸੀ। Bureau report, live Punjabi T V.